ਇਹ ਮੇਰੇ ਵਾਹ ਟਾਗਰਾ ਵਿਖੇ ਇਹ ਮੇਰੇ ਸਿੱਖ ਭਰਾ ਦਾ ਵੇਲਣਾ ਆ। ਆਪ ਦੇ ਵਿੱਚ ਆਇਆ ਬਹੁਤ ਸਾਰੇ ਲੋਕ। ਜਿੰਨੇ ਆਪਣੇ ਭਰਾ ਕੰਮ ਕਰਦੇ ਨੇ, ਸਿੱਖ ਭਰਾ, ਮੇਰੀ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਸਿੱਖ ਭਰਾਵਾਂ ਕੋਲੋਂ ਆ ਕੇ ਰੋਹ ਕੱਢ ਕੇ ਪੀਆ ਕਰੋ। ਤੇ ਇਹਨਾਂ ਦਾ ਵੀ ਹੌਸਲਾ ਅਫਜ਼ਾਈ ਵੱਧਦੀ ਆ, ਰੁਜ਼ਗਾਰ ਮਿਲਦਾ ਇਹਨਾਂ ਨੂੰ। ਆਪਾਂ ਵੇਖਦੇ ਹਾਂ ਜਦੋਂ ਧਈਆਂ ਦੇ ਵੇਲਣਿਆਂ ਤੇ ਖੜ ਕੇ ਰੋਹਵਾਂ ਪੀਂਦੇ ਆ ਨਾ, ਉਹਨਾਂ ਦੀ ਕੋਈ ਸਾਫ਼ ਸਫਾਈ ਨਹੀਂ ਹੁੰਦੀ ਤੇ ਉਹ ਘਟੀਆ ਰੋਹ ਵੀ ਦਿੰਦੇ ਨੇ। ਤੇ ਵਧੀਆ ਤਰੀਕੇ ਨਾਲ ਕੱਢ ਕੇ ਤੇ ਰੋਹ ਦਾ ਜਿਹੜਾ ਆਨੰਦ ਮਾਣਿਆ ਜਾ ਰਿਹਾ। ਤੇ ਰੋਹ ਕੱਢੇਗਾ, ਫਿਰ ਅਸੀਂ ਇਹਦੇ ਤੇ ਜ਼ਰੂਰ ਆ ਤੇ ਫਿਰ ਅੱਗੇ ਕਰਾਂਗੇ। ਤੇ ਕਿਹੜਾ ਪਿੰਡ ਭਰਾ? ਪਿੰਡ ਕਿਹੜਾ?
ਛੱਜਲਵੱਡੀ ਬਾਬਾ ਜੀ, ਛੱਜਲਵੱਡੀ ਵਾਹਿਗੁਰੂ।
ਇਹਨਾਂ ਦਾ ਇਹ ਵੇਲਣਾ ਇੱਥੇ ਵੇਖਿਆ ਹੋਵੇ, ਉਹ ਕਿੰਨੀ ਵਧੀਆ ਜਗ੍ਹਾ ਦੇ ਉੱਤੇ ਲੱਗਾ ਆ। ਆਪਣੀ ਮਿਹਨਤ ਕਰਦੇ ਆ। ਤੇ ਇਹਦੇ ਉੱਤੇ ਸਾਰਿਆਂ ਨੂੰ ਬੇਨਤੀ ਆ ਜ਼ਰੂਰ, ਰੋਹ ਦਾ ਆਨੰਦ ਮਾਣਨ ਵਾਸਤੇ ਆਪਣੇ ਸਿੱਖ ਭਰਾਵਾਂ ਦਾ ਸਾਥ ਦਿਓ, ਇਹਨਾਂ ਕੋਲੋਂ ਪੀਓ ਤੇ ਇਹਨਾਂ ਦਾ ਹੀ ਕਾਰੋਬਾਰ ਚੱਲ ਸਕੇ, ਵਧੀਆ ਹੋ ਜਾਵੇ। ਇਹ ਮੇਰੇ ਨਾਲ ਰਸਤੇ ਦੇ ਵਿੱਚੋਂ ਮਿਲੇ ਨੇ ਭਾਈ ਸਾਹਿਬ।
ਹਾਂਜੀ।
ਇਹਨਾਂ ਨੇ ਆਪਣੀ ਮੰਜ਼ਿਲ ਤੇ ਜਾਣਾ ਸੀ ਤੇ ਹੱਥ ਦਿੱਤਾ, ਮੈਂ ਚਲੋ ਇਹਨਾਂ ਨੂੰ ਬਿਠਾ ਲਿਆ। ਤੇ ਹੁਣ ਆਪਾਂ ਰੋਹ ਪੀਣ ਦਾ ਮਨ ਕੀਤਾ ਸੀ ਤੇ ਆਹ ਰੋਹ ਕੱਢ ਰਹੇ ਤੇ ਹੁਣ ਅਸੀਂ ਜਿਹੜੀ ਆ ਰੋਹ ਵੀ ਪੀਵਾਂਗੇ। ਤੇ ਜਿਸ ਤਰ੍ਹਾਂ ਵੀ ਕੋਈ ਇਹੋ ਜਿਹੇ ਬਜ਼ੁਰਗ ਆਪਣੀ ਲਿਫਟ ਮੰਗਦਾ, ਜ਼ਰੂਰ ਸਹਾਇਤਾ ਕਰਿਆ ਕਰੋ। ਗਰਮੀ ਬੜੀ ਆ ਭਰਾਵੋ, ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਆ। ਤੇ ਹੁਣ ਅਸੀਂ ਅਗਲਾ ਸਟੈਪ, ਸਾਡੀ ਰੋਹ ਆ ਗਈ ਆ, ਹੁਣ ਅਸੀਂ ਰੋਹ ਪੀਵਾਂਗੇ ਇਹਦੇ ਵਿੱਚ ਤੇ ਠੰਡਾ ਠੰਡਾ ਆਨੰਦ ਮਾਣਾਂਗੇ। ਤੇ ਆਹ ਅਸੀਂ ਹੁਣ ਰੋਹ ਪੀਣ ਲੱਗੇ ਹਾਂ ਜੀ। ਬਹੁਤ ਵਧੀਆ ਸੰਘਣੀ ਰੋਹ ਆ। ਰੋਹ ਦੀਆਂ ਚੁਸਕੀਆਂ ਲੈ ਰਹੇ ਹਾਂ।
ਦੇਖੋ, ਮੇਰੇ ਨਾਲ ਹੀ ਰਸਤੇ 'ਚ ਮਿਲੇ ਸੱਤ ਚਲੋ, ਇਹਨਾਂ ਨੇ ਰਸ ਦਿੱਤਾ ਤਾਂ ਮੈਂ ਇਹਨਾਂ ਨੂੰ ਆਪਣੀ ਮਦਦ ਤੋਂ ਤੇ ਮੇਰਾ ਮਨ ਬਣਿਆ ਕਿ ਰੋਹ ਪੀ ਲਈਏ ਤੇ ਨਾਲ ਦੇ ਸਾਥੀਆਂ ਨੂੰ ਵੀ ਪਿਆਲ ਲਾ ਰਿਹਾ। ਇਹ ਕਿੱਦਾਂ ਦਾ ਲੱਗਾ ਜਰਾ ਵਧੀਆ ਦੱਸ ਦਿਓ ਕਮੈਂਟ ਕਰਕੇ, ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਕਿ ਇਹ ਵੀਡੀਓ ਆਪਣੇ ਜਿਹੜੇ ਮਿਹਨਤ ਉਹਨਾਂ ਲੋਕਾਂ ਤੱਕ ਸਾਰਾ ਸੁਨੇਹਾ ਪਹੁੰਚ ਜਾਵੇ, ਤਾਂ ਕਿ ਆਪਾਂ ਇਹਨਾਂ ਦੇ ਇਥੋਂ ਜਿਹੜਾ ਵਾ ਉਹ ਰੋਹ ਦਾ ਪੀਣ ਸ਼ੁਰੂ ਕਰੀਏ। ਇੱਥੇ ਸਮਾਪਤੀ ਕਰਦੇ ਹਾਂ, ਅੱਗੇ ਲਈ ਵੰਜ ਫੇਰ ਚੱਲਾਂਗੇ।